ਨਾਲ ਅਸੀਂ ਲੈ ਗਏ ਪਿੰਡ ਤੇ ਜਾ ਕੇ ਸੱਪ ਲੜ ਕੇ ਮਰ ਗਿਆ ਸੀ। ਇਸੇ ਤਰ੍ਹਾਂ ਉਸੇ ਅਨੰਦਪੁਰ ਦੇ ਕਿਲੇ ਦੇ ਵਿੱਚ ਚਾਲੀ ਸਿੰਘਾਂ ਨੇ ਬਦਾਵਾ ਦਿੱਤਾ ਸੀ ਤੇ ਜਦੋਂ ਘਰਾਂ ਨੂੰ ਗਏ ਤੇ ਸਾਡੀਆਂ ਬੀਬੀਆਂ ਕਹਿ ਲੱਗੀਆਂ, ਹੱਥਾਂ ਦੇ ਚੂੜੀਆਂ ਪਾ ਲਓ, ਔਰ ਬਿਪਤਾ ਵਾਲੇ ਦਸਵੇਂ ਪਾਤਸ਼ਾਹ ਨੂੰ ਤੁਸੀਂ ਪਿੱਠ ਦੇ ਕੇ ਆ ਗਏ ਹੋ। ਤੇ ਭਰਾਵੋ, ਉਹਨਾਂ ਦੇ ਸ਼ਰਮ ਦੇ ਮਾਰੇ ਜਦੋਂ ਮੁਕਤਸਰ ਦੀ ਧਰਤੀ ਤੇ ਯੁੱਧ ਹੋਇਆ ਤੇ ਉੱਥੇ ਆ ਕੇ ਲੜੇ ਸੀ ਉਹ ਵੀ। ਪਰ ਅੱਜ ਸਾਡੇ ਜਿਹੜੇ ਬੰਦੀਆਂ ਵਿੱਚ ਅੱਜ ਇੱਕ ਟਿੱਕਰੀ ਬਾਰਡਰ ਤੇ, ਆ ਖਨੌਰੀ ਬਾਰਡਰ ਤੇ, ਦੂਜਾ ਸਿੰਘੂ ਬਾਰਡਰ ਤੇ ਲੜ ਰਿਹਾ। ਇਹ ਵੀ ਉਹਨਾਂ ਬੁਲਾਰਿਆਂ ਵਿੱਚੋਂ ਨੇ ਜਿਨ੍ਹਾਂ ਨੂੰ ਚਿੱਠੀਆਂ ਨਹੀਂ ਭੇਜੀਆਂ ਕਿ ਆਓ, ਇਹ ਸਾਰੇ ਕਿਸਾਨਾਂ ਦਾ ਮੋਰਚਾ, ਇਹ ਸਾਰੇ ਕਿਸਾਨਾਂ ਦਾ ਕੰਮ ਹੈ, ਇਹ ਸਾਰੇ ਕਿਸਾਨਾਂ ਦੇ ਮੁੱਦੇ ਸਾਂਝੇ ਨੇ। ਪਰ ਇਹਨਾਂ ਮਸ਼ੀਨਾਂ ਨੇ ਮੀਟਿੰਗ ਕਰਕੇ ਚਿੱਟਾ ਜਵਾਬ ਦੇ ਦਿੱਤਾ। ਉਹ ਵੀ ਮਸ਼ੰਦ ਸੀਗੇ ਜਿਹੜੇ ਅਨੰਦਪੁਰ ਦੇ ਕਿਲੇ ਨੂੰ ਛੱਡ ਕੇ ਆਏ ਸੀ। ਬਾਕੀ ਨੂੰ ਜਿੱਤ ਕੇ ਸੀ ਉਹ ਵੀ ਦਸਵੇਂ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਬਾਰੇ, ਦੋ ਚਮਕੌਰ ਦੀ ਗੜੀ, ਦੋ ਸਰਹੰਦ ਦੀਆਂ ਨੀਆਂ। ਉਹ ਭਰਾਵੋ, ਇਹ ਮਸ਼ੰਦ ਬਹੁਤ ਭੈੜੇ ਨੇ। ਇਹ ਮਸ਼ੰਦਾਂ ਨੇ ਸਾਡੇ ਸਿੱਖ ਕੌਮ ਦਾ ਬੇੜਾ ਬਹਾਇਆ। ਇਹ ਨੇ ਮੈਂ ਕਹਿਣਾ ਨਹੀਂ ਝਿਜਕਦਾ, ਜਦੋਂ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਰਹੇ, ਇਹ ਮੀਟਿੰਗਾਂ ਕਰਨ ਜਾਂਦੇ ਹੁੰਦੇ ਸੀ ਤੋਮਰ ਦੇ ਉਹਦੀ ਕੋਠੀ ਵਿੱਚ, ਇਹਦੇ ਘਰ ਵਾਲੇ ਨੂੰ ਪੈਗ ਪਾ ਕੇ ਦਿੰਦੀ ਹੁੰਦੀ ਸੀ ਇਹਨਾਂ ਨੂੰ, ਇਹ ਮਸ਼ੰਦਾਂ ਨੂੰ। ਇਹ ਸੱਚ ਆ, ਝੂਠ ਨਹੀਂ ਆ। ਇਹ ਦਿੱਲੀ ਕਿਹੜੇ ਮੂੰਹ ਨਾਲ ਜਾਣਾ? ਇਹ ਦਿੱਲੀ ਇਸ ਮੂੰਹ ਨਾਲ ਨਹੀਂ ਜਾਂਦੇ। ਇਹ ਕਹਿਣਗੇ ਤੁਸੀਂ ਆ ਗਏ ਫੇਰ ਕਾਣੇ ਆ, ਚੋਰ ਆ, ਮਸ਼ੰਦ ਆ। ਇਸ ਕਰਕੇ ਦਿੱਲੀ ਨਹੀਂ ਜਾ ਰਹੇ। ਇਸ ਕਰਕੇ ਅੱਜ ਆਪਣੇ ਭਰਾ ਵੀਰੋ ਡੱਲੇਵਾਲ ਸਾਹਿਬ ਦੀ ਮਦਦ ਤੇ ਨਹੀਂ ਜਾ ਰਹੇ। ਇਹ ਸਾਰੇ ਚੋਰ ਆ, ਪੈਸੇ ਲੈ ਕੇ ਆਏ। ਉਹ ਰੁੱਤੂ ਮਾਨ ਸਾਹਿਬ ਬੈਠਾ ਉੱਥੇ, ਉਹਦੇ ਕੋਲ ਜ਼ਮੀਨ ਸੱਤ ਕਿੱਲੇ ਤੇ ਪੰਜਾਹ ਪੰਜਾਹ ਲੱਖ ਦੇ ਤਿੰਨ ਹੋਟਲ ਬਣਾਏ ਆ। ਕਾਹਦੇ ਬਣਾ ਲਏ? ਉਹ ਤੁਹਾਡੇ ਕੋਲੇ ਭਰਾਵੋ ਵੀਹ ਵੀਹ ਕਿੱਲੇ ਆ, ਉਹ ਵੀਹ ਵੀਹ ਕਿੱਲੇ ਆ ਭਰਾਵੋ, ਤੇ ਲੋਨ ਗਵਰਨਮੈਂਟ ਤੇ ਨਹੀਂ ਲੈਂਦੇ। ਇਹਨਾਂ ਨੇ ਕਿੱਥੋਂ ਬਣਾਏ? ਉਹ ਪੰਜਾਹ ਪੰਜਾਹ ਦੇ ਲੱਖ ਦੀਆਂ ਗੱਡੀਆਂ ਲਈ ਫਿਰਦੇ ਆ ਦੋ ਤਿੰਨ।
ਇਹ ਬੇਸ਼ਰਮ, ਇਹਨਾਂ ਨੂੰ ਸ਼ਰਮ ਨਹੀਂ। ਸਾਡੇ ਕਿਸਾਨ ਭਰਾ ਰੋਜ਼ਾਨਾ ਮਰ ਰਹੇ ਨੇ ਤੇ ਹੁਣ ਵੀ ਰਾਤ ਆ ਜਿਹੜਾ ਖਨੌਰੀ ਬਾਰਡਰ ਤੇ ਗਵਰਨਮੈਂਟ ਸਰਕਾਰ ਸਾਡੇ ਤੇ ਤਸ਼ੱਦਦ ਕਰਨਾ ਚਾਹ ਰਹੀ ਹੈ। ਇਹਨਾਂ ਨੇ ਮੀਟਿੰਗਾਂ ਕਰ ਲਈਆਂ ਨੇ, ਉੱਤੋਂ ਉੱਤੋਂ ਮੀਟਿੰਗ ਕਰਦੇ ਆ ਜਾ ਕੇ ਤੇ ਚਾਰ ਚੁਫੇਰੇ ਪੁਲਿਸ ਦੀ ਸਿਕਿਉਰਿਟੀ ਲਾਤੀ। ਇੱਕ ਪਾਸੇ ਕਹਿ ਰਹੇ ਆ ਕਿ ਜੇ ਅਸੀਂ ਡੱਲੇਵਾਲ ਸਾਹਿਬ ਨੂੰ ਚੱਕਣ ਵਾਸਤੇ ਜਾ ਰਹੇ ਹਾਂ ਤਾਂ ਉੱਥੇ ਲੜਾਈ ਹੋਊਗੀ, ਖੂਨ ਡੁੱਲ ਸਕਦਾ, ਖੂਨ ਡੁੱਲੇਗਾ ਵੀ। ਇਹ ਰਾਤ ਮੇਰੇ ਕਿਸਾਨ ਭਰਾਵਾਂ ਨੇ ਉਹਨਾਂ ਨੂੰ ਗੱਡੀ ਦੇ ਉੱਤੇ ਸ਼ਰੇਆਮ ਗਵਰਨਮੈਂਟ ਨੂੰ ਡੀਜੀਪੀਆਈ, ਐਸਐਸਪੀ, ਤਿੰਨ ਡੀਜੀਪੀ ਸਨ, ਉਹਨਾਂ ਨੂੰ ਸ਼ਰੇਆਮ ਲੜ ਕੱਟਾ। ਜੇਕਰ ਤੁਸੀਂ ਇਹ ਕੋਸ਼ਿਸ਼ ਕੀਤੀ ਸਾਡੇ ਕਿਸਾਨਾਂ ਤੇ ਲਾਠੀਚਾਰਜ ਕਰਨ ਜਾਂ ਗੋਲੀਆਂ ਮਾਰਨ ਦੀ, ਸਾਨੂੰ ਮਾਰ ਕੇ ਡੱਲੇਵਾਲ ਸਾਹਿਬ ਚੱਕ ਸਕਦੇ ਹੋ।